ਹਾਂਜੀ, ਆਹ ਦੇਖ ਲਓ, ਅੰਗੂਰਾਂ ਦੇ ਗੁੱਛਿਆਂ ਦੇ ਗੁੱਛੇ ਲੱਗਣ ਲੱਗ ਗਏ ਆਪਣੇ। ਆਹ ਦੇਖੋ, ਇਹ ਅੰਗੂਰ ਦੇਖੋ, ਉੱਪਰ ਭਰ ਜਾਂਦਾ ਇਹਨੂੰ ਬਹੁਤ ਬਾਈ, ਫਲ ਆਉਂਦਾ ਵਾ। ਐਤਕੀ ਥੋੜ੍ਹਾ ਜ਼ਿਆਦਾ ਹੀ ਆਇਆ ਹੋਇਆ ਬਾਈ, ਭਰਿਆ ਪਿਆ ਐਤਕੀ ਤਾਂ ਫਲ ਨਾਲ ਇਹ। ਲਓ ਦੇਖ ਲਓ, ਤੁਹਾਨੂੰ ਆ ਵੀ ਉਹ ਦੇਖੋ, ਜਿੱਧਰ ਵੀ ਝਾਕੂ ਉਹਨੂੰ ਫਲ ਹੀ। ਆਹ ਦੇਖ ਲਓ ਕਿੱਡੇ ਕਿੱਡੇ ਗੁੱਛੇ ਲੱਗਦੇ ਆ। ਅੰਗੂਰ ਇਹਦਾ ਨਾਲੇ ਗੋਲ ਖੱਟਾ ਹੁੰਦਾ ਵੱਧ, ਇਹਦਾ ਅੰਗੂਰ ਵੱਧ ਤੁਹਾਨੂੰ ਮਿੱਠਾ, ਪੂਰਾ ਮਿੱਠਾ ਅੰਗੂਰ ਆ ਇਹ। ਐ ਤੁਸੀਂ ਦੇਖੇ ਨੇ ਜਿਹੜੇ ਗੋਲ ਜਿਹੇ ਅੰਗੂਰ ਆ, ਉਹ ਜ਼ਿਆਦਾ ਮਿੱਠੇ ਹੁੰਦੇ ਨਹੀਂ, ਵਿੱਚ ਨਸਲ ਕਈਆਂ ਦੀ ਇਹੋ ਜਿਹੀ ਹੁੰਦੀ ਆ। ਆਹ ਦੇਖੋ, ਫਲ ਵੀ ਦੇਖੋ ਕਿਵੇਂ ਆਇਆ ਹੋਇਆ ਐਤਕੀ, ਭਰਿਆ ਪਿਆ ਸਾਰਾ ਐਤਕੀ ਤਾਂ। ਆਹ ਦੇਖ ਲਓ, ਭਰਿਆ ਪਿਆ ਵਾ। ਤੁਹਾਨੂੰ ਥੱਲੇ ਵੀ ਦਿਖਾਉਣਾ ਮੈਂ, ਬਹੁਤ ਜ਼ਿਆਦਾ ਫਲ ਆਇਆ ਹੋਇਆ ਐਤਕੀ। ਦੇਖੋ, ਫਲ ਨਾਲ ਭਰਿਆ ਪਿਆ ਪੂਰਾ। ਅੰਗੂਰ ਤਾਂ ਮੈਂ ਕਹਿੰਦਾ ਐਤਕੀ ਭਰਿਆ ਪਿਆ ਵਾ, ਬਹੁਤ ਜ਼ਿਆਦਾ ਅੰਗੂਰ ਲੱਗਿਆ ਹੋਇਆ ਬਾਈ। ਇਹਦੀ ਹੁਣ ਆਪਾਂ ਕਲਮਾਂ ਬਣਾਵਾਂਗੇ ਗਾਹਾਂ। ਜੇ ਕਿਸੇ ਨੇ ਬੂਟਾ ਲੈਣਾ ਹੋਇਆ ਲੈ ਜਾਓ ਬਾਈ। ਅੱਗੇ ਪਿਛਲੀ ਵਾਰ ਵੀ ਬਣਾਤੀਆਂ ਸੀਗੀਆਂ, ਉਹ ਗਮਲਿਆਂ ਦੇ ਵਿੱਚ ਪਾਣੀ ਪੂਣੀ ਵੱਧ ਪਾਈ ਗਏ। ਉਹ ਦੂਜਾ ਜੀ ਪੱਥਰ ਵਾਲਾ, ਉਹ ਵਿੱਚ ਹੀ ਗਲ ਗੁਲ ਗਈ, ਜੜ੍ਹਾਂ ਜਿਹੀਆਂ ਜਿਹੜੀਆਂ ਬਣੀਆਂ ਸੀਗੀਆਂ, ਕੇਅਰ ਨਹੀਂ ਹੋਈ, ਟਾਈਮ ਲੱਗਿਆ ਨਹੀਂ। ਆਹ ਦੇਖ ਲਓ, ਮੈਂ ਕਹਿੰਦਾ ਬਹੁਤ ਇਹਨੂੰ ਅੰਗੂਰ ਲੱਗਦਾ। ਇੱਕ ਗੱਲ ਹੋਰ, ਸਭ ਤੋਂ ਵੱਡੀ ਗੱਲ, ਇਹਨੂੰ ਗੁੱਛੇ ਵੀ ਨਾ ਵੱਡੇ ਵੱਡੇ ਲੱਗਦੇ ਆ। ਆਹ ਦੇਖੋ, ਆਹ ਜਿਵੇਂ ਆਹ ਗੁੱਛਾ ਵਾ ਹੁਣ, ਆਹ ਵੀ ਕੁਛ ਨਹੀਂ, ਉੱਪਰ ਵੀ ਇਹ ਤੇ ਛੱਤ ਦੇ ਉੱਤੇ ਵੀ ਭਰੇ ਪਏ ਨੇ। ਆਹ ਦੇਖੋ, ਅੰਜੀਰ ਵਾਲਾ ਬੂਟਾ ਵੀ ਚੱਲ ਪਿਆ। ਛੋਟਾ ਜਿਹਾ, ਛੋਟਾ ਜਿਹਾ ਲੈ ਕੇ ਲਾਇਆ ਸੀ, ਚੱਲ ਪਿਆ ਵੀ। ਇਹ ਵਧੀਆ ਅੰਜੀਰ ਆ, ਪੂਰੀ ਟੌਪ ਦੀ ਨਸਲ ਦੀ। ਆਪਣੇ ਸਭ ਕੁਝ ਲੱਗ ਜਾਂਦਾ, ਆਪਾਂ ਲਾਉਂਦੇ ਨਹੀਂ।